ਮੈਂ ਕਿੱਦਾਂ ਆਪਣਾ ਪੁੱਤ ਨੂੰ ਲੈ ਕੇ ਜਾਵਾਂ? ਉਹ ਮੇਰੇ ਪੁੱਤ ਨੂੰ ਦੇ
ਤੋਂ ਥੇ ਵੱਲ ਨੂੰ ਗਈ ਆ।
ਹੁਣ ਇਸ ਟਾਈਮ ਕੀ ਕਰ ਸਕਦੇ?
ਇਧਰੋਂ ਜਾਵਾਂ ਤਾਂ ਹੀ ਪਾਸੇ।
ਉਹ ਮੇਰੇ ਪੁੱਤ ਦੀ ਬੇਇੱਜ਼ਤੀ ਨਾ ਕਰੋ।
ਜੋ ਆਪਾਂ ਆਪਾਂ ਮਨੋਂ ਜਾ ਕੇ ਕਰਾਂਗੇ, ਉਹਦੇ ਪਿੱਛੇ ਲੱਗ ਕੇ ਕਰਾਂਗੇ, ਤੁਹਾਡੀ ਹੈਲਪ।
ਐਕਸੀਡੈਂਟ ਹੋਇਆ ਤੇ ਪਰਿਵਾਰ ਨੇ ਰੋਡ ਜਾਮ ਕੀਤਾ ਸੀਗਾ, ਕੀ ਸੈਟੀਸਫਾਈ ਹੋਗਾ ਪਰਿਵਾਰ?
ਬਿਲਕੁਲ ਜੀ, ਇਹ ਜਸਪਾਲ ਸਿੰਘ ਵਰਸਾਲਚੱਕ ਤੋਂ ਸੀਗਾ ਮੁੰਡਾ ਜਿਹਦਾ ਟਿੱਪਰ ਦੇ ਨਾਲ ਐਕਸੀਡੈਂਟ ਹੋਇਆ।
ਜੀ।
ਉਹ ਜਦੋਂ ਸਾਨੂੰ ਇਨਫੋਰਮ ਕੀਤਾ, ਟਿੱਪਰ ਇੱਥੋਂ ਭਜਾ ਕੇ ਲੈ ਗਏ ਸੀਗੇ।
ਜੀ।
ਅਸੀਂ ਇਹ ਪਰਿਵਾਰ ਨੂੰ ਸਾਰਿਆਂ ਨੂੰ ਸੈਟੀਸਫਾਈ ਕਰਾਇਆ, ਭਰੋਸਾ ਦਿੱਤਾ, ਆਸ਼ਵਾਸਨ ਦਿੱਤਾ। ਪਰਚਾ ਦਰਜ ਕਰਕੇ ਜਲਦੀ ਤੋਂ ਜਲਦੀ ਟਰੇਸ ਕਰਕੇ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ।
ਧੰਨਵਾਦ। ਪਰਿਵਾਰ ਸੈਟੀਸਫਾਈ ਹੈ ਜੀ?
ਬਿਲਕੁਲ ਸੈਟੀਸਫਾਈ।